ਮਾਨ ਬਾਈ, ਤੁਹਾਨੂੰ ਕਿੱਦਾਂ ਦਾ ਮਹਿਸੂਸ ਹੋਇਆ ਬੱਚਿਆਂ ਨੂੰ ਕੁਲਚੇ ਖਵਾ ਕੇ?
ਬਾਈ ਜੀ, ਬਹੁਤ ਹੀ ਵਧੀਆ ਲੱਗਿਆ। ਕਿਉਂ ਨਹੀਂ, ਸਾਡੇ ਵੀ ਮਨ ਨੂੰ ਸਕੂਨ ਮਿਲਦਾ ਜਦੋਂ ਅਸੀਂ ਕਹਿੰਦਾ ਮਹਾਰਾਜ ਦੇ ਲੜ ਲੱਗਦੇ ਆ, ਪ੍ਰਮਾਤਮਾ ਦੇ ਲੜ ਲੱਗਦੇ ਆ। ਮਨ ਨੂੰ ਇੰਨਾ ਸਕੂਨ ਮਿਲਿਆ ਬਾਈ ਜੀ ਵੀ ਬਹੁਤ ਜ਼ਿਆਦਾ। ਜਿਹੜਾ ਵੀ ਆਪਣਾ ਬੱਚਾ ਬਾਈ ਜੀ ਅੰਮ੍ਰਿਤ ਛਕ ਕੇ ਆਊਗਾ ਕਿਸੇ ਵੀ ਪਿੰਡ ਦੇ ਵਿੱਚ, ਆਪਾਂ ਬਾਈ ਜੀ ਖਾਣ ਪੀਣ ਦੀ ਉਹਨਾਂ ਨੂੰ ਸੇਵਾ ਫ੍ਰੀ ਕਰਾਂਗੇ, ਠੀਕ ਆ? ਜਦੋਂ ਬੱਚੇ ਆਪਣੇ ਅੰਮ੍ਰਿਤ ਛਕ ਕੇ ਆ ਗਏ, ਠੀਕ ਆ ਜੀ। ਤੁਸੀਂ ਵੀ ਬਾਈ ਜੀ ਇਹ ਉਪਰਾਲਾ ਜ਼ਰੂਰ ਕਰਨਾ। ਕਿਸੇ ਵੀ ਸੁਸਾਇਟੀ ਨਾਲ ਜੁੜੇ ਹੋਏ ਤੁਸੀਂ, ਕਿਸੇ ਵੀ ਆਪਣੇ ਪਿੰਡ ਦੇ ਵਿੱਚ ਕੋਈ ਕਮੇਟੀ ਸੁਸਾਇਟੀ ਬਣੀ ਹੋਈ ਆ, ਆਪਦੇ ਬੱਚਿਆਂ ਨੂੰ ਬਾਈ ਜੀ ਤੁਸੀਂ ਕਹਿੰਦਾ ਕਿੰਨੇ ਵੀ ਆਪਾਂ ਨੂੰ ਹੋ ਸਕੇ ਅੰਮ੍ਰਿਤ ਛਕਾਉਣ ਦੀ ਕਿਰਪਾਲਤਾ ਕਰਨੀ ਆ ਬਾਈ ਜੀ, ਠੀਕ ਆ ਜੀ। ਧੰਨਵਾਦ ਬਹੁਤ ਬਹੁਤ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਆ ਬਾਈਆਂ ਨੂੰ ਪੁੱਛ ਲਓ ਕਿੱਦਾਂ ਲੱਗਿਆ ਤੁਹਾਨੂੰ?
ਕਿੱਦਾਂ ਲੱਗਿਆ ਬੇਟਾ ਤੁਹਾਨੂੰ?
ਬਹੁਤ ਵਧੀਆ ਲੱਗਿਆ।
ਦੱਸੋ, ਅੰਮ੍ਰਿਤ ਛਕ ਕੇ ਕਿੱਦਾਂ ਦਾ ਮਹਿਸੂਸ ਹੋ ਰਿਹਾ ਤੁਹਾਨੂੰ?
ਬਹੁਤ ਮਹਿਸੂਸ ਹੋ ਰਿਹਾ।
ਕਿੱਦਾਂ ਦਾ? ਵਧੀਆ ਲੱਗ ਰਿਹਾ?
ਵਧੀਆ ਲੱਗ ਰਿਹਾ ਜੀ ਬਹੁਤ।
ਠੀਕ ਹੈ। ਕਿੱਦਾਂ ਦਾ ਮਹਿਸੂਸ ਹੋਇਆ ਪੁੱਤ ਤੈਨੂੰ?
ਸਾਨੂੰ ਬਹੁਤ ਵਧੀਆ ਹੋਇਆ ਜੀ। ਅਸੀਂ ਅੰਮ੍ਰਿਤ ਛਕ ਕੇ ਗੁਰੂ ਦੇ ਲੜ ਲੱਗੇ ਤੇ ਅਸੀਂ ਨਸ਼ਿਆਂ ਤੋਂ ਬਚੇ ਹਾਂ ਜੀ। ਅਸੀਂ ਮਤਲਬ ਗੁਰੂ ਦੇ ਲੜ ਲੱਗ ਗਏ, ਬਹੁਤ ਵਧੀਆ ਲੱਗਿਆ ਸਾਨੂੰ ਜੀ। ਅੰਮ੍ਰਿਤ ਪਾਨ ਕਰਕੇ ਸਾਨੂੰ ਮਤਲਬ ਖਾਲਸੇ ਦੀ ਕੋਈ ਜਾਤ ਨਹੀਂ ਹੁੰਦੀ, ਖਾਲਸਾ ਵਧੀਆ ਸਭ ਤੋਂ।